Waheguru ji ਕਾ ਖਾਲਸਾ, Waheguru ji ਕੀ ਫਤਿਹ। ਜਦੋਂ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਵਿਛੜਿਆ, ਉਸ ਟਾਈਮ ਦੀ ਮੈਂ ਤੁਹਾਨੂੰ ਕਵਿਤਾ ਗਾਇਨ ਕਰਨ ਜਾ ਰਿਹਾ। ਕੀਰਤਪੁਰੀ ਵਿੱਚ ਫੌਜਾਂ ਆਣ ਗੱਜੀਆਂ, ਘੋੜੀਆਂ ਨਿਹੰਗਾਂ ਦੀਆਂ ਫਿਰਨ ਭੱਜੀਆਂ। ਬੁੱਢਣ ਸ਼ਾਹ ਫਕੀਰ ਦੀ ਗਏ ਕਬਰ ਤੇ, ਚੇਲੀਆਂ ਚ ਰਹੀਆਂ ਜਿਸ ਨੇ ਬਬਰ ਤੇ। ਦੇਖਦੇ ਚੁਫੇਰੇ ਸੂਰਬੀਰ ਖੜ ਕੇ, ਮੁੜ ਮੁੜ ਦੇਖਣ ਗੁਰਾਂ ਕੇ ਲਾੜਕੇ। ਬਾਬੇ ਗੁਰਦਿੱਤੇ ਦੀ ਗਏ ਸਮਾਧ ਤੇ, ਪਾ ਕੇ ਭੋਗ ਵੰਡ ਦਿੱਤਾ ਪ੍ਰਸਾਦ ਤੇ। ਕਰੀ ਅਰਦਾਸ ਸਿੰਘ ਪੱਲਾ ਫੜ ਕੇ, ਮੁੜ ਮੁੜ ਦੇਖਣ ਗੁਰਾਂ ਦੇ ਲਾੜਕੇ। ਦਾਦੀ ਪੋਤਰੇ ਨੂੰ ਬਿਆਨ ਕਰਦੀ ਹੈ, ਪੁੱਤਰ, ਚਾਲੀ ਹਜ਼ਾਰ ਫੌਜ ਸਿੰਘਾਂ ਦੀ ਤਨ ਦੀ ਖਾਤਰ ਸਾਰਾ ਪਰਿਵਾਰ ਸਾਥ ਹੈ, ਪਿੱਛੇ ਮੁੜ ਕੇ ਆਦੇ ਹੈ, ਦੇਖਦੀ ਹੈ। ਪੋਤਰੇ ਦਾਦੀ ਬਿਆਨ ਕਰਦੀ, ਦਾਦੀ ਸੁਣੀ ਸਾਡੀ ਗੱਲ, ਕਿਲੇ ਛੋੜ ਪਏ ਚੱਲ, ਇਹਨਾਂ ਬੋੜੀਆਂ ਦਾ ਜਲ ਕਿਸ ਨੇ ਪਿਲਾਉਣਾ ਏ। ਆਪਾਂ ਮੁੜ ਕੇ ਨਾ ਦਾਦੀ ਅਨੰਦਪੁਰ ਨੂੰ ਆਉਣਾ ਏ, ਆਪਾਂ ਮੁੜ ਕੇ ਨਾ ਦਾਦੀ ਅਨੰਦਪੁਰ ਨੂੰ ਆਉਣਾ ਏ। ਸਾਡੇ ਪੈਣਗੇ ਵਿਛੋੜੇ, ਬਾਕੀ ਰਹਿ ਗਏ ਦਿਨ ਥੋੜੇ, ਜੇ ਨਾ ਬੇਲਾਂ ਨਾਲ ਤੋੜੇ ਫੇਰ ਨਾ ਲਗਾਉਣਾ ਏ। ਆਪਾਂ ਮੁੜ ਕੇ ਨਾ ਦਾਦੀ ਅਨੰਦਪੁਰ ਨੂੰ ਆਉਣਾ ਏ। ਥੋੜੇ ਦਿਨਾਂ ਦੇ ਅਹਿਸਾਸ ਨਹੀਂ ਜੀਵਨ ਦੀ ਆਸ, ਦਵਿੰਦਰ ਬਖਸ਼ੀ ਸਿੰਘ ਦਾਸ ਸ਼ਹਿਰੀਆਂ ਨੇ ਗਾਉਣਾ ਏ। ਆਪਾਂ ਮੁੜ ਕੇ ਨਾ ਦਾਦੀ ਅਨੰਦਪੁਰ ਨੂੰ ਆਉਣਾ ਏ। ਸੂਰਮਿਆਂ ਦਾ ਦਲ ਸਰਸੇ ਤੇ ਖੜ ਗਿਆ, ਦੇਖ ਕੇ ਦਿਲਾਂ ਨੂੰ ਸਰਸਾ ਵੀ ਚੜ ਗਿਆ, ਦੇਖ ਕੇ ਦਿਲਾਂ ਨੂੰ ਸਰਸਾ ਵੀ ਚੜ ਗਿਆ। ਇਹ ਕਹਿ ਕੇ ਕਲਗੀਧਰ ਸਰਸੇ ਦੇ ਵਿੱਚ ਵੜੇ, ਘੋੜਿਆਂ ਨੂੰ ਪਰੇ ਹਟਾਉਣਾ ਨੀ। ਘਟ ਕਾਲੀ ਬਿਜਲੀ ਲਸ਼ਕਰੀ ਦਾਤਾ ਜੀ ਕਰਨ ਵਿਚਾਰ ਲਗੇ। ਕਲਗੀਧਰ ਸਰਸੇ ਤੋਂ ਪਾਰ ਹੋ ਗਏ, ਚੀਰ ਗਜਬ ਦੀਆਂ ਫਾਲਾਂ ਨੂੰ। ਸਿੰਘ ਚਾਲੀ ਬਚੇ ਹਜ਼ਾਰਾਂ ਤੋਂ, ਜਦੋਂ ਪਿਆ ਵਿਛੋੜਾ ਲਾਲਾਂ ਨੂੰ। ਇਹ ਚਾਲੜੀ ਦਾ ਹਾਰ ਜਿਹੜਾ ਸਰਸੇ ਤੋਂ ਗਿਆ ਵਿਛੋੜਾ ਏ। ਦੋ ਲੜੀਆਂ ਕਲਗੀਧਰ ਲੈ ਗਏ, ਦਾਦੀ ਕੋਲ ਰਹਿ ਗਿਆ ਜੋੜਾ ਏ। ਮਾਤਾ ਗੁਜਰੀ ਪੋਤੇ ਦੋਵੇਂ ਫਿਰਦੇ ਵਿੱਚ ਕਰੀਰਾਂ ਦੇ। ਸੋਢੀ ਸਿੰਘ ਤੂੰ ਸੰਦ ਮੁਕਾ ਦੇ, ਸੌਦੇ ਸਭ ਤਕਦੀਰਾਂ ਦੇ।
Waheguru ji ਕਾ ਖਾਲਸਾ, Waheguru ji ਕੀ ਫਤਿਹ।
Waheguru ji ਕੀ ਫਤਿਹ। ਅਜਾ।